ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਅਸੀਂ Reet Creations Kotkapura, ਜ਼ਿਲ੍ਹਾ ਫਰੀਦਕੋਟ ਤੋਂ ਅੱਜ ਆਨਲਾਈਨ ਸ਼ਾਪਿੰਗ ਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ ਸਾਰੇ ਹੀ ਰੈਡੀ ਕੀਤੇ ਹੋਏ ਸੂਟ, ਜਿਹੜੇ ਕਿ ਕੈਨੇਡਾ ਸ਼ਿਪਿੰਗ ਦੇ ਲਈ ਮਤਲਬ ਆਪਾਂ ਰੈਡੀ ਕੀਤੇ ਹੈ। ਤੇ ਇਹ ਸੂਟ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਦਿਖਾਉਣ ਦਾ ਮਕਸਦ ਸਾਡਾ ਇਹ ਹੈ ਕਿ ਤੁਸੀਂ ਵੀ ਇਸ ਤਰ੍ਹਾਂ ਦੇ ਸੋਹਣੇ ਸੋਹਣੇ ਸੂਟ ਜਿਹੜੇ ਹੈ ਸਾਡੇ ਤੋਂ, ਫੈਬਰਿਕ ਵੀ ਉਹਨਾਂ ਨੇ ਸਾਡੇ ਤੋਂ ਹੀ ਮਤਲਬ ਇਹ ਪਰਚੇਜ਼ ਕੀਤਾ ਸੀ, ਮਤਲਬ ਸਾਡੇ ਤੋਂ ਹੀ ਲਿਆ ਸੀ, ਤੇ ਨਾਲ ਹੀ ਇਹਨਾਂ ਦੀ ਸਟਿਚਿੰਗ ਵਗੈਰਾ ਤੇ ਡਿਜ਼ਾਈਨਿੰਗ ਵਗੈਰਾ ਵੀ ਜਿਹੜੀ ਹੈ ਉਹਨਾਂ ਦੀ ਡਿਮਾਂਡ ਅਨੁਸਾਰ ਆਪਾਂ ਉਹਨਾਂ ਨੂੰ ਕਰਕੇ ਦਿੱਤੀ ਉਹਨਾਂ ਦੀ ਪਸੰਦ ਅਨੁਸਾਰ। ਤਾਂ ਤੁਸੀਂ ਵੀ ਇਸ ਤਰ੍ਹਾਂ ਦੇ ਸੋਹਣੇ ਸੂਟ ਸਾਡੇ ਤੋਂ ਲੈਣ ਲਈ ਤੇ ਸਟਿਚ ਕਰਾਉਣ ਦੇ ਲਈ ਆਪਣੇ ਆਰਡਰ ਜਿਹੜੇ ਸਾਨੂੰ ਤੁਸੀਂ ਉਹ ਪਲੇਸ ਕਰ ਸਕਦੇ ਹੋ। ਤੇ ਸ਼ੁਰੂ ਕਰਨ ਲੱਗੇ ਆਪਾਂ ਅੱਜ ਦੀ ਵੀਡੀਓ ਦਾ ਇਹ ਪਹਿਲਾ ਸੂਟ, ਜਿਸ ਦਾ ਕਲਰ ਬਹੁਤ ਹੀ ਪਿਆਰਾ ਜਿਹਾ ਯੈਲੋ ਹੈ ਤੇ ਇਹ ਬ੍ਰੋਕੇਡ ਹੈ, ਜਿਵੇਂ ਤੁਸੀਂ ਦੇਖ ਰਹੇ ਹੋ। ਸੂਟ ਦੀ ਸਟਿਚਿੰਗ ਵੀ ਤੁਸੀਂ ਦੇਖ ਰਹੇ ਹੋ। ਉਹਨਾਂ ਨੂੰ ਸਿੰਪਲ ਤਰ੍ਹਾਂ ਦਾ ਸੂਟ ਚਾਹੀਦਾ ਸੀ, ਜਿਹਦੇ ਤੇ ਆਪਾਂ ਗੋਲਡਨ ਫਿਨਿਸ਼ਿੰਗ ਪੱਟੀ ਲਾ ਕੇ ਜਿਹੜਾ ਹੈ ਸਾਈਡਾਂ ਤੇ ਇਸ ਤਰ੍ਹਾਂ ਦਾ ਸਟਿਚ ਕੀਤਾ, ਤੇ ਨਾਲ ਇਸ ਦੇ ਨੈਚੁਰਲ ਕਰੇਪ ਦੀ ਯੈਲੋ ਕਲਰ ਦੀ ਬਾਟਮ ਜਿਹੜੀ ਉਹ ਆਪਾਂ ਰੈਡੀ ਕੀਤੀ ਹੈ। ਦੁਪੱਟਾ ਇਸ ਦਾ ਆਪਾਂ ਤੁਹਾਨੂੰ ਨਹੀਂ ਦਿਖਾ ਸਕਦੇ ਕਿਉਂਕਿ ਉਹਦਾ ਥੋੜਾ ਜਿਹਾ ਕੰਮ ਹਲੇ ਰਹਿੰਦਾ ਸੀ। ਤੇ ਇਹ ਜਿਹੜਾ ਅਗਲਾ ਸੂਟ ਹੈ, ਇਹ ਹੈ ਜੀ ਬਨਾਰਸੀ। ਤੇ ਬਨਾਰਸੀ ਦੇ ਵਿੱਚ ਇਹਦਾ ਜਿਵੇਂ ਤੁਸੀਂ ਪੈਟਰਨ ਦੇਖ ਰਹੇ ਹੋ, ਬੜਾ ਸੋਹਣਾ ਸੈਲਫ ਦੇ ਵਿੱਚ ਇਹਦਾ ਜਿਹੜਾ ਹੈ ਵੀਵਿੰਗ ਹੋਈ ਵੀ ਹੈ। ਪਿਸਤਾ ਤੇ ਗ੍ਰੇ ਤੇ ਗੋਲਡਨ ਕਲਰ ਦਾ ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਬਣਿਆ ਹੋਇਆ ਇਹਦਾ। ਤੇ ਜਿਵੇਂ ਤੁਸੀਂ ਦੇਖ ਰਹੇ ਹੋ, ਗੋਲਡਨ ਪੱਟੀ ਦੇ ਨਾਲ ਫਿਨਿਸ਼ਿੰਗ ਕੀਤੀ ਵੀ ਹੈ, ਤੇ ਨਾਲ ਇਹਨਾਂ ਦੀ ਜਿਹੜੀ ਜਿਹੜੀ ਆਪਾਂ ਲਾਈਨਿੰਗ ਜਿਹੜੀ ਲਗਵਾਈ ਹੈ, ਉਹ ਡਿਸ਼ੀਨ ਦੀ ਲਗਵਾਈ ਹੈ ਉਹਨਾਂ ਨੇ ਆਪਣੀ ਪਸੰਦ ਦੀ। ਠੀਕ ਹੈ ਜੀ। ਤੇ ਇਸ ਦੇ ਨਾਲ ਬਹੁਤ ਹੀ ਪਿਆਰਾ ਜਿਹਾ ਪਿਸਤਾ ਕਲਰ ਦਾ ਇਹ ਵਾਲਾ ਬਾਟਮ ਹੈ। ਠੀਕ ਹੈ। ਤੇ ਇਸ ਦੇ ਨਾਲ ਚਿਨੌਨ ਸ਼ਿਫੋਨ ਦਾ ਦੁਪੱਟਾ ਤੇ ਬਹੁਤ ਹੀ ਖੂਬਸੂਰਤ ਲੇਸ ਵਰਕ ਦੇ ਨਾਲ ਆਪਾਂ ਰੈਡੀ ਕੀਤਾ। ਬਹੁਤ ਹੀ ਪਿਆਰਾ ਜਿਹਾ ਸੂਟ ਹੈ ਇਹ ਵੀ। ਤੇ ਇਹ ਵਾਲਾ ਜਿਹੜਾ ਅਗਲਾ ਸੂਟ ਤੁਸੀਂ ਦੇਖ ਰਹੇ ਹੋ, ਇਹ ਵੀ ਬਨਾਰਸੀ ਸਿਲਕ ਹੈ। ਕਾਫੀ ਤੇ ਗੋਲਡਨ ਕਲਰ ਦਾ ਬਹੁਤ ਹੀ ਪਿਆਰੀ ਵੀਵਿੰਗ ਹੋਈ ਵੀ ਹੈ ਇਸ ਦੇ ਵਿੱਚ, ਤੇ ਇਸ ਦਾ ਬਹੁਤ ਹੀ ਪਿਆਰਾ ਜਿਹਾ ਨੈਕ ਬਣਿਆ ਹੋਇਆ, ਜਿਵੇਂ ਤੁਸੀਂ ਦੇਖ ਰਹੇ ਹੋ। ਗੋਲਡਨ ਕਲਰ ਦੇ ਜਿਹੜੇ ਹੈ ਬਟਨਸ ਲਗਾ ਕੇ ਆਪਾਂ ਡਿਜ਼ਾਈਨ ਕੀਤਾ ਇਹਨੂੰ। ਨੈਕ ਡਿਜ਼ਾਈਨ ਦੇਖੋ ਤੁਸੀਂ ਇਸ ਦਾ, ਬਹੁਤ ਹੀ ਪਿਆਰਾ ਜਿਹਾ ਬਣਿਆ ਹੋਇਆ। ਤੇ ਇਸ ਦੇ ਨਾਲ ਹੀ ਇਸ ਦੇ ਨਾਲ ਜਿਹੜੀ ਆਪਾਂ ਇਹ ਫਿਨਿਸ਼ਿੰਗ ਪੱਟੀ ਯੂਜ਼ ਕੀਤੀ ਹੈ, ਇਹ ਡਬਲ ਕਲਰ ਦੀ ਹੈ, ਲਾਈਟ ਤੇ ਡਾਰਕ ਕਲਰ ਦਾ ਗੋਲਡਨ ਜਿਹੜਾ ਹੈ ਕਲਰ ਹੈ। ਜਿਵੇਂ ਤੁਸੀਂ ਦੇਖ ਰਹੇ ਹੋ, ਆਪਾਂ ਸਾਈਡ ਤੋਂ ਤੁਹਾਨੂੰ ਦਿਖਾਉਂਦੇ ਹਾਂ, ਬਹੁਤ ਹੀ ਪਿਆਰਾ ਜਿਹਾ ਕਲਰ ਹੈ ਇਸ ਦੀ ਫਿਨਿਸ਼ਿੰਗ ਪੱਟੀ ਦਾ। ਠੀਕ ਹੈ ਜੀ। ਤੇ ਇਸ ਦੇ ਨਾਲ ਨੈਚੁਰਲ ਕਰੇਪ ਦਾ ਪਲੇਨ ਵਾਲਾ ਬਾਟਮ ਹੈ। ਇਸ ਸੂਟ ਦਾ ਕਲਰ ਤੇ ਡਿਜ਼ਾਈਨਿੰਗ ਤੇ ਓਵਰਆਲ ਮਤਲਬ ਇਹ ਸੂਟ ਬੇਹੱਦ ਖੂਬਸੂਰਤ ਸੂਟ ਹੈ। ਤੇ ਇਸ ਦੇ ਨਾਲ ਇਹ ਸ਼ਿਮਰ ਦਾ ਬਰੀਕ ਲਾਈਨਿੰਗ ਵਾਲਾ ਜਿਹੜਾ ਹੈ ਉਹ ਦੁਪੱਟਾ ਆਪਾਂ ਜਿਹੜਾ ਹੈ ਨਾਲ ਰੈਡੀ ਕੀਤਾ, ਤੇ ਇਸ ਦੇ ਨਾਲ ਬਹੁਤ ਹੀ ਪਿਆਰਾ ਜਿਹਾ ਲੇਸ ਵਰਕ ਜਿਹੜਾ ਹੋਇਆ ਹੋਇਆ। ਤੇ ਇਸ ਤੋਂ ਬਾਅਦ ਵਾਲਾ ਜਿਹੜਾ ਅਗਲਾ ਸੂਟ ਹੈ, ਉਹ ਹੈ ਜੀ ਆਫ ਵਾਈਟ ਕਲਰ ਦੇ ਵਿੱਚ ਇਸ ਦਾ ਫੈਬਰਿਕ ਜਿਹੜਾ ਹੈ ਉਹ ਕਰੇਪ ਹੈ ਜੀ, ਪਰ ਇਹ ਸੈਲਫ ਪ੍ਰਿੰਟ ਵਾਲੀ ਕਰੇਪ ਹੈ। ਇਸ ਨੂੰ ਆਪਾਂ ਵਾਈਟ ਪਲੇਨ ਲੈ ਕੇ ਮਤਲਬ ਤੇ ਇਸ ਨੂੰ ਆਪਾਂ ਆਫ ਵਾਈਟ ਕਲਰ ਦੇ ਵਿੱਚ ਡਾਈ ਕਰਾਇਆ ਪਹਿਲਾਂ, ਠੀਕ ਹੈ ਜੀ। ਸੈਲਫ ਦੇ ਵਿੱਚ ਕਰੇਪ ਦਾ ਫੈਬਰਿਕ ਹੈ ਇਹ, ਤੇ ਇਸ ਦੇ ਉੱਪਰ ਆਪਾਂ ਕਰੇਪ ਦਾ ਹੀ ਮਹਿੰਦੀ ਕਲਰ ਦਾ ਜਿਹੜਾ ਹੈ ਉਹ ਪੈਚ ਵਰਕ ਕਰਾ ਕੇ ਤੇ ਉੱਪਰ ਹੈਂਡ ਵਰਕ ਕਰਵਾਇਆ, ਜਿਵੇਂ ਤੁਸੀਂ ਦੇਖ ਰਹੇ ਹੋ। ਇਸ ਦਾ ਨੈਕ ਡਿਜ਼ਾਈਨ ਪੈਚ ਵਰਕ ਹੋ ਕੇ ਤੇ ਇਸ ਦੇ ਉੱਪਰ ਸਾਰਾ ਹੈਂਡ ਵਰਕ ਕੀਤਾ ਗਿਆ, ਜਿਸ ਦੇ ਵਿੱਚ ਰੇਸ਼ਮ ਦਾ ਧਾਗਾ ਜਿਹੜਾ ਹੈ ਯੂਜ਼ ਕੀਤਾ ਗਿਆ, ਮੋਤੀ, ਸਿਤਾਰੀ ਤੇ ਕਟ ਕਟਦਾਣਾ ਵਗੈਰਾ ਵਗੈਰਾ ਤੇ ਦਬਕਾ, ਜ਼ਰੀ ਵਗੈਰਾ ਸਾਰਾ ਕੁਝ ਯੂਜ਼ ਕੀਤਾ ਗਿਆ। ਇਸ ਦੀਆਂ ਸਲੀਵਸ ਵੀ ਦੇਖੋ ਕਿੰਨੀਆਂ ਖੂਬਸੂਰਤ ਨੇ, ਠੀਕ ਹੈ ਜੀ। ਤੇ ਨਾਲ ਹੀ ਇਸ ਦੇ ਘੇਰੇ ਦੇ ਉੱਪਰ ਵੀ ਆਪਾਂ ਵਰਕ ਕਰਵਾਇਆ, ਠੀਕ ਹੈ ਜੀ। ਥੱਲੇ ਡਿਸ਼ੀਨ ਦਾ ਹੀ ਕੱਪੜਾ ਲੱਗ ਕੇ ਜਿਹੜੀ ਹੈ ਉਸ ਦੀ ਸਟਿਚਿੰਗ ਕੀਤੀ ਹੈ, ਤੇ ਨਾਲ ਹੀ ਇਹਨਾਂ ਨੇ ਇਲਾਸਟਿਕ ਵਾਲੇ ਜਿਹੜੇ ਹੈ ਉਹ ਜਿਵੇਂ ਬਾਟਮ ਰੈਡੀ ਕਰਵਾਏ ਹੈ, ਤਾਂ ਸਲਵਾਰ ਹੀ ਸਟ੍ਰੇਟ ਸਲਵਾਰਾਂ ਜਿਵੇਂ, ਠੀਕ ਹੈ ਜੀ। ਤੇ ਇਸ ਦੇ ਨਾਲ ਵਾਲਾ ਦੁਪੱਟਾ ਵੀ ਜਿਹੜਾ ਸਾਡਾ ਸੀ ਉਹ ਥੋੜਾ ਜਿਹਾ ਅਧੂਰਾ, ਇਸ ਕਰਕੇ ਆਪਾਂ ਤੁਹਾਨੂੰ ਇਸ ਵੀਡੀਓ 'ਚ ਨਹੀਂ ਦਿਖਾ ਰਹੇ, ਪਰ ਆਪਾਂ ਤੁਹਾਨੂੰ ਉਹ ਅਲੱਗ ਤੋਂ ਵੀ ਇਸ ਸੂਟ ਦੀ ਜਿਹੜੀ ਉਹ ਇੱਕ ਰੀਲ ਬਣਾ ਕੇ ਦੁਪੱਟਾ ਜਿਹੜਾ ਉਹ ਨਾਲ ਤੁਹਾਨੂੰ ਦਿਖਾ ਦੇਵਾਂਗੇ। ਤੇ ਮੈਂ ਤੁਹਾਨੂੰ ਦੱਸਣਾ ਚਾਹਾਂਗੀ ਕਿ ਇਹ ਸੂਟ ਹਾਲੇ ਅਸੀਂ ਪ੍ਰੈਸ ਕਰਕੇ ਤੇ ਪੈਕ ਕਰਨੇ ਆ, ਪਰ ਇਹ ਹੁਣ ਭੇਜਣ ਵਾਲੇ ਸੀਗੇ, ਅਸੀਂ ਜਲਦੀ ਹੀ ਭੇਜਣ ਜਾ ਰਹੇ ਹਾਂ, ਅਸੀਂ ਲੇਟ ਹੋ ਰਹੇ ਹਾਂ, ਤੇ ਇਸ ਕਰਕੇ ਤੁਹਾਨੂੰ ਇਹ ਸੂਟ ਆਪਾਂ ਅੱਜ ਵੀਡੀਓ ਦੇ ਵਿੱਚ ਜਿਹੜੇ ਉਹ ਕਵਰ ਕਰਕੇ ਦਿਖਾ ਰਹੇ ਹਾਂ, ਤਾਂ ਕਿ ਤੁਸੀਂ ਵੀ ਸਾਡੇ ਤੋਂ ਇਸ ਤਰ੍ਹਾਂ ਦੇ ਸੂਟ ਜਿਹੜੇ ਉਹ ਬਣਵਾ ਸਕੋ। ਇਹ ਵਾਲਾ ਬਹੁਤ ਹੀ ਪਿਆਰਾ ਜਿਹਾ ਆਪਾਂ ਕਹਿ ਸਕਦੇ ਹਾਂ ਕੈਰਟ ਪੀਚ ਜਿਹਾ ਕਲਰ ਹੈ, ਗਾਜਰੀ ਤੇ ਪੀਚ ਦਾ ਮਿਕਸਚਰ ਜਿਹਾ ਹੈ, ਤੇ ਫੁੱਲ ਹੈਂਡ ਵਰਕ ਦੇ ਨਾਲ ਜਿਹੜਾ ਹੈ ਹੈਵੀ ਜਿਹੜਾ ਹੈ ਉਹ ਰੈਡੀ ਕੀਤਾ। ਤੇ ਇਸ ਦੇ ਉੱਪਰ ਆਪਾਂ ਜਿਹੜਾ ਹੈ ਪਿਓਰ ਸਿਲਕ ਦਾ ਜਿਹੜਾ ਕੱਪੜਾ ਹੈ ਉਹ ਯੂਜ਼ ਕੀਤਾ। ਵਾਈਟ ਕਲਰ ਦੇ ਵਿੱਚ ਪਿਓਰ ਸਿਲਕ ਲੈ ਕੇ ਉਸ ਨੂੰ ਡਾਈ ਕਰਵਾਇਆ ਗਿਆ, ਕਸਟਮਰ ਦੀ ਚੋਇਸ ਦਾ ਕਲਰ ਜਿਹੜਾ ਹੈ ਆਪਾਂ ਡਾਈ ਕਰਾਇਆ ਤੇ ਉਹਨਾਂ ਦੀ ਹੀ ਪਸੰਦ ਦਾ ਜਿਹੜਾ ਹੈ ਵਰਕ ਜਿਹੜਾ ਹੈ ਹੈਂਡ ਵਰਕ ਸਾਰਾ ਕਰਵਾਇਆ। ਜਿਵੇਂ ਤੁਸੀਂ ਦੇਖ ਰਹੇ ਹੋ ਇਹ ਅਪਰ ਪੋਰਸ਼ਨ ਹੈ ਸੂਟ ਦਾ ਤੇ ਇਹ ਘੇਰਾ ਹੈ ਜਿਹੜਾ ਕਿ ਬੇਹੱਦ ਹੈਵੀ ਹੈ। ਇਸ ਦੇ ਵਿੱਚ ਜ਼ਰੀ, ਦਬਕਾ, ਰੇਸ਼ਮ ਤੇ ਨਾਲ ਹੀ ਸਿਤਾਰੀ ਤੇ ਕਟਦਾਣੇ ਦੀ ਵਰਤੋਂ ਜਿਹੜੀ ਹੈ ਉਹ ਤੇ ਮੋਤੀ ਵੀ ਯੂਜ਼ ਕੀਤੇ ਗਏ ਹੈ, ਤੇ ਬਹੁਤ ਹੀ ਹੈਵੀ ਜਿਹੜੀਆਂ ਨੇ ਫਰੰਟ ਤੇ ਬੈਕ ਤੋਂ ਫੁੱਲ ਸਲੀਵਸ ਦੇ ਉੱਪਰ ਵੀ ਜਿਹੜਾ ਹੈ ਹੈਵੀ ਵਰਕ ਜਿਹੜਾ ਹੈ ਉਹ ਸੂਟ ਦੇ ਉੱਪਰ ਕਰਵਾਇਆ ਗਿਆ, ਤੇ ਨਾਲ ਮਰੂਨ ਕਲਰ ਦੀ ਫਿਨਿਸ਼ਿੰਗ ਪੱਟੀ ਦੇ ਨਾਲ ਆਪਾਂ ਇਹਨੂੰ ਡਿਜ਼ਾਈਨ ਕੀਤਾ ਹੈ। ਇਸ ਦੇ ਨਾਲ ਜਿਹੜਾ ਬਾਟਮ ਹੈ ਉਸ ਦੇ ਉੱਪਰ ਵੀ ਆਪਾਂ ਹੈਂਡ ਵਰਕ ਕਰਵਾਇਆ। ਇਹ ਪੂਰਾ ਪਾਰਟੀ ਵੀਅਰ ਸੂਟ ਹੈ, ਤੇ ਇਸ ਦੇ ਨਾਲ ਆਪਾਂ ਇਹ ਵਾਲਾ ਦੁਪੱਟਾ ਜਿਹੜਾ ਹੈ ਸੂਟ ਦੀ ਐਮਬ੍ਰੋਇਡਰੀ ਦੇ ਨਾਲ ਮੈਚ ਕਰਦੀ ਹੋਈ ਲੇਸ ਵਰਕ ਦੇ ਨਾਲ ਜਿਹੜਾ ਆਪਾਂ ਉਹ ਰੈਡੀ ਕੀਤਾ। ਜਿਵੇਂ ਤੁਸੀਂ ਦੇਖ ਰਹੇ ਹੋ, ਘੇਰੇ ਦੇ ਉੱਪਰ ਵੀ ਕਿੰਨਾ ਸ਼ਾਨਦਾਰ ਵਰਕ ਜਿਹੜਾ ਉਹ ਕੀਤਾ। ਤੇ ਉਮੀਦ ਕਰਦੇ ਹਾਂ ਕਿ ਅੱਜ ਵਾਲੀ ਇਸ ਵੀਡੀਓ ਦੇ ਵਿੱਚ ਜਿੰਨੇ ਵੀ ਸੂਟ ਤੁਹਾਨੂੰ ਦਿਖਾਏ ਨੇ, ਉਹ ਸਾਰੇ ਹੀ ਇੱਕ ਤੋਂ ਇੱਕ ਖੂਬਸੂਰਤ ਨੇ, ਤੁਹਾਨੂੰ ਇਹ ਸਾਰੇ ਬਹੁਤ ਪਸੰਦ ਆਏ ਹੋਣਗੇ। ਤੇ ਇਸ ਤਰ੍ਹਾਂ ਦੇ ਸੋਹਣੇ ਸੋਹਣੇ ਸੂਟ ਜੇ ਤੁਸੀਂ ਵੀ ਆਰਡਰ ਕਰਨਾ ਚਾਹੁੰਦੇ ਹੋ, ਲੈਣਾ ਚਾਹੁੰਦੇ ਹੋ ਸਾਡੇ ਤੋਂ, ਤਾਂ ਤੁਸੀਂ ਰੈਡੀ ਕਰਵਾ ਸਕਦੇ ਹੋ ਆਪਣੀ ਪਸੰਦ ਦੇ ਕਲਰਸ, ਪਸੰਦ ਦਾ ਫੈਬਰਿਕ ਤੇ ਨਾਲ ਹੀ ਪਸੰਦ ਮਤਲਬ ਆਪਣੀ ਪਸੰਦ ਦੇ ਹੀ ਜਿਹੜੇ ਡਿਜ਼ਾਈਨਸ ਤੁਸੀਂ ਸਾਡੇ ਤੋਂ ਜਿਹੜੇ ਉਹ ਰੈਡੀ ਕਰਵਾ ਸਕਦੇ ਹੋ। ਇਹਨਾਂ ਵਿੱਚੋਂ ਜੇ ਤੁਸੀਂ ਹੂਬਹੂ ਕੋਈ ਸੂਟ ਸੇਮ ਕਰਵਾਉਣਾ ਹੋਵੇ ਰੈਡੀ, ਤਾਂ ਤੁਸੀਂ ਉਸ ਦੀ ਫੋਟੋ ਖਿੱਚ ਕੇ ਸਕਰੀਨਸ਼ਾਟ ਲੈ ਕੇ ਸਾਨੂੰ ਭੇਜ ਦਿਓ ਤੇ ਆਪਣਾ ਆਰਡਰ ਪਲੇਸ ਕਰੋ, ਤੇ ਅਸੀਂ ਤੁਹਾਨੂੰ ਜਲਦੀ ਤੋਂ ਜਲਦੀ ਇਹ ਵਾਲੇ ਸੂਟ ਜਿਹੜੇ ਰੈਡੀ ਕਰਕੇ ਤੁਹਾਡੇ ਤੱਕ ਪਹੁੰਚਦੇ ਕਰਾਂਗੇ। ਉਮੀਦ ਹੈ ਕਿ ਤੁਹਾਨੂੰ ਇਹ ਸਾਰੇ ਸੂਟ ਸੋਹਣੇ ਲੱਗੇ ਹੋਣਗੇ ਤੇ ਇਸੇ ਤਰ੍ਹਾਂ ਦੇ ਸੋਹਣੇ ਸੋਹਣੇ ਸੂਟਾਂ ਦੀਆਂ ਵੀਡੀਓਜ਼ ਦੇਖਣ ਦੇ ਲਈ ਸਾਡੇ ਨਾਲ ਬਣੇ ਰਿਹਾ ਕਰੋ ਤੇ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਕਰੋ। ਧੰਨਵਾਦ ਜੀ, ਰੱਬ ਰਾਖਾ।